ਚੋਰਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਚੋਰ ਚੋਰੀ ਕਰਨ ਤੋਂ ਪਹਿਲਾਂ ਥਾਂ ਵੀ ਨਹੀਂ ਦੇਖਦੇ, ਭਾਵੇਂ ਉਹ ਥਾਂ ਕੋਈ ਧਾਰਮਿਕ ਹੋਵੇ, ਭਾਵੇਂ ਕੋਈ ਕਿਸੇ ਦਾ ਘਰ ਹੋਵੇ ਜਾਂ ਫੈਕਟਰੀ ਹੋਵੇ। ਤੇ ਹੁਣ ਤਾਂ ਚੋਰ ਆਮ ਆਦਮੀ ਕਲੀਨਿਕ ਦੇ ਵਿੱਚ ਵੀ ਚੋਰੀ ਕਰਨ ਲੱਗ ਪਏ ਸੀ। ਤਾਂ ਬਠਿੰਡਾ ਪੁਲਿਸ ਦੇ ਡਿੱਕੇ ਆਏ ਨੇ ਛੇ ਵਿਅਕਤੀ, ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕੀਤਾ। ਜਾਣਕਾਰੀ ਜੋ ਪੁਲਿਸ ਨੂੰ ਮਿਲੀ, ਜਦੋਂ ਪੁੱਛ ਪੜਤਾਲ ਕੀਤੀ ਗਈ ਤਾਂ ਅਹਿਮ ਤੇ ਵੱਡੇ ਖੁਲਾਸੇ ਹੋਏ। ਇਹ ਚੋਰ ਕਰਦੇ ਕੀ ਸੀ? ਇਹ ਚੋਰ ਆਮ ਆਦਮੀ ਪਾਰਟੀ ਦੇ ਕਲੀਨਿਕ ਦੇ ਵਿੱਚੋਂ ਚੋਰੀ ਕਰਦੇ ਸੀ। ਤਾਂ ਬਠਿੰਡਾ ਦੇ ਢਿੱਲੋਂ ਕਲੋਨੀ ਦੇ ਵਿੱਚ ਬਣੇ ਆਮ ਆਦਮੀ ਪਾਰਟੀ ਦੇ ਵਿੱਚ ਪਿਛਲੇ ਇੱਕ ਮਹੀਨੇ ਦੇ ਵਿੱਚ ਦੋ ਵਾਰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ ਤੇ ਕੰਪਿਊਟਰ ਲੈ ਕੇ, ਕੀਮਤੀ ਸਮਾਨ ਲੈ ਕੇ ਰਫੂ ਚੱਕਰ ਹੋ ਜਾਂਦੇ ਸੀ। ਤਾਂ ਉਸੇ ਮਾਮਲੇ ਦੇ ਵਿੱਚ ਪੁਲਿਸ ਨੇ ਛੇ ਚੋਰਾਂ ਨੂੰ ਗ੍ਰਿਫਤਾਰ ਕਰਕੇ ਸਮਾਨ ਵੀ ਬਰਾਮਦ ਕਰ ਲਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਆ। ਤਾਂ ਤੁਹਾਨੂੰ ਐਸਐਚਓ ਹਰਜੀਵਨ ਸਿੰਘ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਕਿਹੋ ਜਿਹੀ ਕਾਰਵਾਈ ਇਹਨਾਂ ਦੇ ਉੱਤੇ ਕੀਤੀ ਜਾਵੇਗੀ।
ਕੀ ਨਾਮ ਹੈ ਤੁਹਾਡਾ ਤੇ ਕਿਹੜਾ ਥਾਣਾ ਹੈ? ਕੀ ਮਾਮਲਾ ਹੈ?
ਹਰਜੀਵਨ ਸਿੰਘ, ਐਸਐਚਓ ਕਨਾਲ ਕਲੋਨੀ। ਮਾਮਲਾ ਹੈ ਵੀ ਮਤਲਬ ਸਾਡੇ ਕੋਲੇ ਇੱਕ ਤਰੀਕ ਨੂੰ ਇਤਲਾਹ ਆਈ ਸੀਗੀ, ਜਿਹੜਾ ਆਮ ਆਦਮੀ ਕਲੀਨਿਕ ਹੈ ਢਿੱਲੋਂ ਕਲੋਨੀ 'ਚ, ਵੀ ਉੱਥੇ ਚੋਰੀ ਦਰਜ ਹੋ- ਚੋਰੀ ਹੋ ਗਈ ਹੈ। ਉਹ ਡਾਕਟਰ ਖੁਸ਼ਨੂਰ ਖੁਸ਼ ਦਾ ਉਹ ਹੈ ਮੈਡੀਕਲ ਅਫਸਰ ਹੈਗੇ ਉਹਦੇ ਚ ਆਮ ਆਦਮੀ ਕਲੀਨਿਕ 'ਚ, ਉਹਨਾਂ ਨੇ ਸਾਨੂੰ ਇਤਲਾਹ ਦਿੱਤੀ ਵੀ ਸਾਡੇ ਚੋਰੀ ਹੋ ਗਿਆ। ਉਹਦੇ ਸੰਬੰਧ 'ਚ ਅਸੀਂ ਵੀਹ ਨੰਬਰ ਐਫ ਆਈ ਆਰ ਦਰਜ ਅਸੀਂ ਕੀਤੀ ਸੀਗੀ ਨਾਮਾਲੂਮ ਵਿਅਕਤੀਆਂ ਦੇ ਖਿਲਾਫ। ਉਦੋਂ ਬਾਅਦ ਅਸੀਂ ਤਫਤੀਸ਼ ਦੇ ਦੌਰਾਨ ਛੇ ਬੰਦੇ ਚ ਨਾਮਜ਼ਦ ਕੀਤੇ ਆ, ਛੇ ਬੰਦੇ ਅਸੀਂ ਅਰੈਸਟ ਕਰ ਲਏ ਉਹ, ਤੇ ਜਿਹੜਾ ਉੱਥੋਂ ਸਮਾਨ ਚੋਰੀ ਹੋਇਆ ਸੀਗਾ ਉਹ ਸਾਰਾ ਅਸੀਂ ਇਹਨਾਂ ਤੋਂ ਰਿਕਵਰ ਕਰ ਲਿਆ।
ਜੇ ਜੇ ਆਪਾਂ ਦੇਖੀਏ ਤਾਂ ਉੱਥੇ ਇੱਕ ਹਫ਼ਤੇ ਦੋ ਵਾਰੀ ਚੋਰੀ ਹੋਈ, ਦੋਨਾਂ ਦੇ ਸਮਾਨ ਚੋਰ ਫੜਿਆ ਗਿਆ ਕੀ?
ਹਾਂਜੀ ਹਾਂ, ਜਿਹੜੀ ਦੋ ਵਾਰ ਅਹ, ਇੱਕ ਇੱਕ ਤਰੀਕ ਨੂੰ ਹੋਈ ਸੀ, ਉਸ ਤੋਂ ਬਾਅਦ ਪਹਿਲਾਂ ਅਠਾਈ ਤਰੀਕ ਨੂੰ ਹੋਈ ਸੀਗੀ, ਉਹ ਦੋਨਾਂ ਚੋਰੀਆਂ ਦਾ ਸਮਾਨ ਅਸੀਂ ਰਿਕਵਰ ਕਰ ਲਿਆ।
ਇਹੀ ਬੰਦੇ ਸੀ ਜਾਂ ਪਹਿਲਾਂ ਕੋਈ ਹੋਰ?
ਇਹੋ ਹੀ ਬੰਦੇ ਸੀਗੇ ਜੀ, ਛੇ ਬੰਦੇ ਸੀਗੇ ਇਹ। ਇਹ ਮੇਨ ਤੋਂ ਹੈਗਾ ਰਾਜਾ, ਰਾਜਵਿੰਦਰ ਰਾਜਾ ਹੈਗਾ। ਉਹ ਪਹਿਲਾਂ ਵੀ ਕਈ ਮੁਕੱਦਮਿਆਂ ਚ ਤ- ਚਾਰ ਮੁਕੱਦਮੇ ਦਰਜ ਆ ਉਹਦੇ ਤੇ, ਰਾਜਵਿੰਦਰ ਰਾਜੇ ਤੇ। ਉਹ ਅਸੀਂ ਫੜ ਲਿਆ ਸਾਰਾ ਇਹਨਾਂ ਤੋਂ।
ਹੁਣ ਇਹਨਾਂ ਤੋਂ ਕੋਈ ਹੋਰ ਵੀ ਆਪਾਂ ਸਮਾਨ ਹੋਣ ਦੀ ਉਮੀਦ ਹੈ ਬਰਾਮਦ ਕਰਾਉਣ ਦੀ?
ਹਾਂਜੀ, ਇਹਨਾਂ ਤੋਂ ਇੱਕ ਇਸ ਚੋਰੀ ਤੋਂ ਬਿਨਾਂ ਇਹਨਾਂ ਤੋਂ ਇੱਕ ਮੋਟਰਸਾਈਕਲ ਸੀਗਾ ਇਹਨਾਂ ਕੋਲੇ ਚੋਰੀ ਦਾ, ਉਹ ਵੀ ਅਸੀਂ ਰਿਕਵਰ ਕਰਾ ਲਿਆ ਗਿਆ। ਜੋਗੀ ਨਗਰ ਤੋਂ ਇਹਨਾਂ ਨੇ ਕਿਤੋਂ ਚੋਰੀ ਕੀਤਾ ਸੀਗਾ।
ਹੁਣ ਰਿਮਾਂਡ ਲਓਗੇ ਇਹਨਾਂ ਦਾ, ਕੋਈ ਹੋਰ ਪੁੱਛ ਕਰੋਗੇ?
ਹਾਂਜੀ, ਇਹ ਰਿਮਾਂਡ ਤੇ ਹੀ ਆ ਸਾਡੇ ਕੋਲੇ। ਪੁੱਛਗਿੱਛ ਇਹ ਸਾਡੇ ਕੋਲੇ ਇੱਕ ਦਿਨ ਦਾ ਰਿਮਾਂਡ ਮਿਲਿਆ ਹੈਗਾ, ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਅਸੀਂ।
ਕਿੰਨੇ ਦਿਨ ਕਿੰਨੇ ਦਿਨਾਂ ਦਾ ਰਿਮਾਂਡ?
ਸੁਣਿਆ ਐਸਐਚਓ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ। ਇਸ ਚੋਰ ਗਰੋਹ ਦੇ ਵਿੱਚ ਇਹਨਾਂ ਦਾ ਮੁੱਖ ਸਰਗਨਾ ਜਿਹੜਾ ਉਹ ਵੀ ਕਾਬੂ ਕਰ ਲਿਆ, ਉਸ ਦੇ ਕੋਲੋਂ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ। ਤਾਂ ਹੋਰ ਇਹਨਾਂ ਦੇ ਤਾਰ ਕਿੱਥੇ-ਕਿੱਥੇ ਜੁੜੇ ਨੇ, ਕਿਹੜੀਆਂ-ਕਿਹੜੀਆਂ ਇਹਨਾਂ ਦੇ ਵੱਲੋਂ ਚੋਰੀਆਂ ਕੀਤੀਆਂ ਨੇ, ਪੁਲਿਸ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਇਹਨਾਂ ਤੋਂ ਪੁੱਛ ਪੜਤਾਲ ਕਰਦੀ ਹੋਈ ਨਜ਼ਰ ਆ ਰਹੀ ਹੈ।